ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਅੰਮ੍ਰਿਤਾ ਪ੍ਰੀਤਮ ਦੀ ਰਚਨਾ ਪੰਜ ਭੈਣਾਂ। ਇੱਕ ਵਿਸ਼ਾਲ ਦੇਸ਼ ਦੀ ਗੱਲ ਹੈ। ਇੱਕ ਦਿਨ ਠੰਡੇ ਬਲੌਰੀ ਪਾਣੀਆਂ ਨੇ ਜ਼ਿੰਦਗੀ ਦੇ ਖੂਬਸੂਰਤ ਅੰਗਾਂ ਨੂੰ ਮਲ-ਮਲ ਕੇ ਧੋਤਾ। ਫੁੱਲਾਂ ਨੇ ਰੱਜ-ਰੱਜ ਕੇ ਸੁਗੰਧੀ ਲਾਈ ਤੇ ਸੱਤਾਂ ਰੰਗਾਂ ਨੇ ਜ਼ਿੰਦਗੀ ਵਾਸਤੇ ਪੁਸ਼ਾਕ ਆਂਦੀ। ਸੂਰਜ ਨੇ ਆਪਣੀਆਂ ਕਿਰਨਾਂ ਨਾਲ ਫਲਾਂ ਵਿੱਚ ਰਸ ਪਾਇਆ ਤੇ ਜ਼ਿੰਦਗੀ ਨੇ ਆਪਣੀਆਂ ਅੱਖਾਂ ਵਿੱਚ ਇੱਕ ਰੱਜ ਭਰ ਕੇ ਪੌਣ ਨੂੰ ਆਖਿਆ, "ਮੈਂ ਸੁਣਿਆ ਏ ਸਦੀਆਂ ਦੀਆਂ ਪੰਜ ਧੀਆਂ ਨੇ, ਜਵਾਨ ਤੇ ਖੂਬਸੂਰਤ। ਹਾਂ, ਅੱਜ ਮੈਂ ਉਹਨਾਂ ਦੇ ਘਰ ਜਾਵਾਂਗੀ।" ਪੌਣ ਹੱਸ ਪਈ। "ਮੇਰੇ ਕੋਲ ਪੰਜ ਸੁਗਾਤਾਂ ਨੇ, ਇੱਕੋ ਜਿਹੀਆਂ, ਕੀਮਤੀ। ਮੈਂ ਉਹਨਾਂ ਸਾਰੀਆਂ ਨੂੰ ਇੱਕ-ਇੱਕ ਸੁਗਾਤ ਦੇਵਾਂਗੀ। ਤੂੰ ਮੇਰੇ ਨਾਲ ਚੱਲੇਂਗੀ?" "ਜਿਵੇਂ ਤੂੰ ਆਖੇਂ।" "ਸਾਰਿਆਂ ਤੋਂ ਪਹਿਲਾਂ ਮੈਂ ਪੰਜ ਭੈਣਾਂ ਵਿੱਚੋਂ ਵੱਡੀ ਭੈਣ ਦੇ ਘਰ ਜਾਵਾਂਗੀ।" "ਚੰਗਾ, ਪਰ ਉਹਦੇ ਘਰ ਨੂੰ ਬਾਰੀਆਂ ਤੇ ਬੂਹੇ ਨਹੀਂ, ਸਿਰਫ਼ ਇੱਕੋ ਦਰਵਾਜ਼ਾ ਏ। ਉਹਦਾ ਮਰਦ ਬਾਹਰ ਜਾਂਦਾ ਏ ਤੇ ਜਾਂਦੀ ਵਾਰ ਉਹ ਦਰਵਾਜ਼ੇ ਨੂੰ ਬਾਹਰੋਂ ਹੀ ਲੋਹੇ ਦੀ ਜਿੰਦਰਾ ਮਾਰ ਕੇ ਜਾਂਦਾ ਹੈ। ਫਿਰ ਜਦੋਂ ਘਰ ਆਉਂਦਾ ਹੈ, ਉਹੀ ਜਿੰਦਰਾ ਬਾਹਰੋਂ ਖੋਲ੍ਹ ਕੇ ਉਹ ਘਰ ਦੇ ਅੰਦਰ ਮਾਰ ਲੈਂਦਾ ਹੈ। ਤੂੰ ਮੈਨੂੰ ਆਪਣੇ ਅੰਦਰ ਭਰ ਲੈ, ਇੱਕ ਖੁਸ਼ਬੂ ਵਾਂਗਰ। ਮੈਂ ਤੇਰੇ ਨਾਲ ਉਹਦੇ ਘਰ ਚਲੀ ਜਾਵਾਂਗੀ।" "ਨਹੀਂ, ਨਹੀਂ, ਖੁਸ਼ਬੂਆਂ ਨਾਲ ਮੈਂ ਭਾਰੀ ਹੋ ਜਾਂਦੀ ਹਾਂ ਤੇ ਫੇਰ ਮੈਂ ਕਿਸੇ ਝੀਥ ਵਿੱਚੋਂ ਵੀ ਅੰਦਰ ਨਹੀਂ ਲੰਘ ਸਕਦੀ। ਜਿੰਨੇ ਚਿਰ ਵਿੱਚ ਮੈਂ ਕੰਧਾਂ ਨੂੰ ਲੰਘ-ਲੰਘ ਕੇ ਉਹਦੇ ਘਰ ਜਾਵਾਂਗੀ, ਓਨੇ ਚਿਰ ਵਿੱਚ ਮੇਰਾ ਵੀ ਅੰਗ-ਅੰਗ ਟੁੱਟਣ ਲੱਗ ਪੈਂਦਾ ਹੈ।" ਐਵੇਂ। ਪੌਣ ਜ਼ਿੰਦਗੀ ਨੂੰ ਪੰਜ ਭੈਣਾਂ ਵਿੱਚੋਂ ਵੱਡੀ ਦੇ ਘਰ ਲੈ ਗਈ। ਐਸ ਵੱਡੀ ਦੀਵਾਰ ਉੱਤੇ ਬੜੀਆਂ ਬੜੀਆਂ ਤਸਵੀਰਾਂ ਬਣੀਆਂ ਹੋਈਆਂ ਨੇ, ਸੈਂਕੜੇ ਤਸਵੀਰਾਂ, ਹਜ਼ਾਰਾਂ ਤਸਵੀਰਾਂ। ਜ਼ਿੰਦਗੀ ਨੇ ਹੈਰਾਨ ਹੋ ਕੇ ਵੇਖਿਆ। "ਇਹ ਦੀਵਾਰ ਸਦੀਆਂ ਤੋਂ ਬਣੀ ਹੈ। ਜਦੋਂ ਘਰ ਦੀ ਕੋਈ ਇਸਤਰੀ ਇਹਨਾਂ ਮੁਹਾਟਾਂ ਨੂੰ ਲੰਘੇ ਬਿਨਾਂ ਇਸ ਘਰ ਵਿੱਚ ਮਰ ਜਾਂਦੀ ਹੈ, ਇਸ ਦੇਸ਼ ਦੇ ਲੋਕ ਉਹਦੀ ਤਸਵੀਰ ਇਸ ਦੀਵਾਰ ਉੱਤੇ ਬਣਾ ਲੈਂਦੇ ਨੇ। ਇਸ ਘਰ ਦੀ ਕੋਈ ਇਸਤਰੀ ਵੀ ਇਹਨਾਂ ਮੁਹਾਟਾਂ ਤੋਂ ਬਾਹਰ ਨਹੀਂ ਆਉਂਦੀ।" "ਨਹੀਂ ਜ਼ਿੰਦਗੀ, ਕਦੇ ਨਹੀਂ। ਇਹਨਾਂ ਦੀਵਾਰਾਂ ਦਾ ਕੀ ਨਾਂ ਏ?" "ਰਵਾਇਤਾਂ। ਕੋਈ ਕੁੱਲ ਦੀ ਰਵਾਇਤ ਏ, ਕੋਈ ਧਰਮ ਦੀ ਏ, ਕੋਈ ਸਮਾਜ ਦੀ ਏ ਤੇ ਕੋਈ ਸਮਾਜ ਦੀ ਰਵਾਇਤ ਹੈ। ਪਰ ਇਸ ਘਰ ਦੀ ਇਸਤਰੀ ਨੂੰ ਇੱਕ ਵਾਰ ਵੇਖਣਾ ਚਾਹੁੰਦੀ ਹਾਂ। ਸੂਰਜ ਦੀ ਕਿਰਨ ਨੇ ਵੀ ਕਦੇ ਇਸ ਘਰ ਦੀ ਇਸਤਰੀ ਨੂੰ ਨਹੀਂ ਵੇਖਿਆ। ਤੂੰ ਭਲਾ ਕਿਵੇਂ ਵੇਖੇਂਗੀ?" "ਪਰ ਇਹ 20ਵੀਂ ਸਦੀ ਏ ਪੌਣ।" "ਤੂੰ ਕਿਹੜੀ ਸਦੀ ਦੀਆਂ ਗੱਲਾਂ ਕਰਦੀ ਐਂ? ਇੱਥੇ ਸਦੀਆਂ ਘਰ ਦੇ ਬਾਹਰੋਂ ਦੀ ਲੰਘ ਜਾਂਦੀਆਂ ਨੇ ਤੇ ਭਾਵੇਂ 10 ਸਦੀਆਂ ਇੱਧਰ-ਉੱਧਰ ਹੋ ਜਾਣ, ਇਸ ਘਰ ਵਿੱਚ ਰਹਿਣ ਵਾਲਿਆਂ ਨੂੰ ਕੋਈ ਫ਼ਰਕ ਨਹੀਂ ਪੈਂਦਾ। ਮੈਂ ਉਹਦੇ ਵਾਸਤੇ ਸੁਗਾਤ ਆਂਦੀ ਹੈ।"
ਤੇਰੀ ਸੁਗਾਤ ਜੇ ਉਹਦੇ ਤੱਕ ਪਹੁੰਚ ਵੀ ਜਾਏ ਤਾਂ ਉਹ ਕਦੇ ਵੀ ਹੱਥ ਨਹੀਂ ਲਾਏਗੀ। ਕਿਉਂ? ਕਿਉਂਕਿ ਦੁਨੀਆ ਦੀਆਂ ਸਭ ਚੀਜ਼ਾਂ ਉਹਦੇ ਲਈ ਵਰਜਿਤ ਨੇ। ਉਹ ਮੇਰੀ ਆਵਾਜ਼ ਨੂੰ ਸੁਣੇਗੀ? ਨਹੀਂ, ਉਹਦੇ ਕੰਨਾਂ ਲਈ ਇਸ ਦੀਵਾਰ ਦੇ ਬਾਹਰੋਂ ਆਉਣ ਵਾਲੀਆਂ ਸਭ ਆਵਾਜ਼ਾਂ ਮਨ੍ਹਾ ਨੇ। ਤੂੰ ਕੀ ਗੱਲ ਕਰਦੀ ਏਂ ਪੌਣ? ਆਖ਼ਰ ਉਹ ਜਵਾਨ ਏ। ਤੂੰ ਵਰ੍ਹਿਆਂ ਦਾ ਹਿਸਾਬ ਲਾਂਦੀ ਹੋਵੇਂਗੀ ਜ਼ਿੰਦਗੀ, ਪਰ ਇਸ ਘਰ ਦੀ ਔਰਤ ਕਦੇ ਜਵਾਨ ਨਹੀਂ ਹੁੰਦੀ। ਜਦੋਂ ਉਹ ਬਾਲੜੀ ਹੁੰਦੀ ਹੈ, ਉਦੋਂ ਹੀ ਉਹਦੇ 'ਤੇ ਬੁਢਾਪਾ ਆ ਜਾਂਦਾ ਹੈ। ਜ਼ਿੰਦਗੀ ਦੇ ਪੈਰਾਂ ਵਿੱਚ ਇੱਕ ਕੰਬਣੀ ਆਈ ਤੇ ਉਹ ਹਾਰੀ ਹੋਈ, ਸਹਿਮੀ ਹੋਈ ਅਗਾਂਹ ਤੁਰ ਪਈ। ਇਹ ਧੀ ਇਸ ਸਦੀ ਦੀ ਦੂਸਰੀ ਧੀ ਏ, ਪੌਣ ਨੇ ਆਖਿਆ। ਕਿਹੜੀ? ਔਹ ਸਾਹਮਣੇ ਰੇਲ ਦੀ ਪਟੜੀ ਉੱਤੇ ਕੋਲੇ ਚੁਣਦੀ ਪਈ ਐ। ਇੱਕ 30 ਕੁ ਵਰ੍ਹਿਆਂ ਦੀ ਇਸਤਰੀ ਨੇ ਖੱਬੇ ਹੱਥ ਨਾਲ ਵੱਖੀ ਤੋਂ ਪਾਟੀ ਹੋਈ ਕਮੀਜ਼ ਨੂੰ ਦੁਪੱਟੇ ਨਾਲ ਢਕਿਆ ਹੈ ਤੇ ਸੱਜੇ ਹੱਥ ਨਾਲ ਵੱਛੀ ਵਿੱਚ ਕੋਲਿਆਂ ਦੀ ਮੁੱਠ ਪਾ ਕੇ ਕੋਈ 10 ਕੁ ਗਜ਼ਾਂ ਦੀ ਵਿੱਥ ਉੱਤੇ ਪਈ ਹੋਈ ਆਪਣੀ ਕੁੜੀ ਨੂੰ ਵੇਖਿਆ। ਉਹਦੇ ਰੋਣ ਦੀ ਆਵਾਜ਼ ਹੁਣ ਹੋਰ ਤਿੱਖੀ ਹੋ ਗਈ ਸੀ। ਇਸਤਰੀ ਨੇ ਵੱਛੀ ਨੂੰ ਇੱਕ ਪਾਸੇ ਰੱਖ ਦਿੱਤਾ ਤੇ ਕੁੜੀ ਨੂੰ ਆਪਣੀ ਝੋਲੀ ਵਿੱਚ ਲੈ ਲਿਆ। ਕੁੜੀ ਨੇ ਮਾਂ ਦੀ ਛਾਤੀ ਨਾਲ ਕਈ ਵਾਰ ਮੂੰਹ ਮਾਰਿਆ, ਪਰ ਉਸ ਨੂੰ ਦੁੱਧ ਦਾ ਭੁਲੇਖਾ ਨਾ ਪੈ ਸਕਿਆ ਤੇ ਉਹ ਫੇਰ ਡਡਿਆ ਕੇ ਰੋ ਪਈ। ਜ਼ਿੰਦਗੀ ਦੇ ਕੋਲ ਜਾ ਕੇ ਆਵਾਜ਼ ਮਾਰੀ, "ਭੈਣ।" ਇਸਤਰੀ ਨੇ ਖ਼ੌਰੇ ਸੁਣੀ ਨਾ ਹੋਵੇ। ਜ਼ਿੰਦਗੀ ਹੋਰ ਨੇੜੇ ਹੋਈ ਤੇ ਫੇਰ ਆਖਿਆ ਸੂ, "ਭੈਣ।" ਇਸਤਰੀ ਨੇ ਉਪਰਾਈਆਂ ਅੱਖਾਂ ਨਾਲ ਇੱਕ ਵਾਰੀ ਵੇਖਿਆ ਤੇ ਫੇਰ ਧਿਆਨ ਪਰ੍ਹੇ ਕਰ ਲਿਆ, ਜਿਵੇਂ ਉਸਨੇ ਕੁਝ ਸੋਚਿਆ ਹੋਵੇ ਕਿ ਆਵਾਜ਼ ਕਿਸੇ ਹੋਰ ਨੂੰ ਪਈ ਹੋਣੀ ਹੈ। ਜ਼ਿੰਦਗੀ ਦੇ ਹੋਂਠ ਜਿਵੇਂ ਤੜਪ ਗਏ ਹੋਣ। "ਮੇਰੀ ਭੈਣ?" ਇਸਤਰੀ ਨੇ ਫੇਰ ਉਸਦੇ ਵੱਲ ਵੇਖਿਆ ਤੇ ਓਪਰੇ ਜਿਹੇ ਦਿਲ ਨਾਲ ਪੁੱਛਿਆ, "ਤੂੰ ਕੌਣ ਏਂ?" "ਮੈਨੂੰ ਜ਼ਿੰਦਗੀ ਆਖਦੇ ਨੇ।" ਇਸਤਰੀ ਨੇ ਫੇਰ ਆਪਣਾ ਧਿਆਨ ਰੋਂਦੀ ਕੁੜੀ ਵੱਲ ਕਰ ਲਿਆ, ਜਿਵੇਂ ਰਾਹ ਜਾਂਦਿਆਂ ਦੀਆਂ ਗੱਲਾਂ ਨਾਲ ਉਹਦਾ ਕੀ ਵਾਸਤਾ। "ਮੈਂ ਤੇਰੇ ਦੇਸ ਆਈ ਹਾਂ, ਤੇਰੇ ਸ਼ਹਿਰ, ਤੇਰੇ ਘਰ।" ਦੇਸ, ਸ਼ਹਿਰ ਤੇ ਘਰ ਵਾਲੀ ਗੱਲ ਜਿਵੇਂ ਇਸਤਰੀ ਨੂੰ ਸਮਝ ਹੀ ਨਾ ਲੱਗੀ ਹੋਵੇ। "ਅੱਜ ਮੈਂ ਤੇਰੇ ਘਰ ਰਵਾਂਗੀ।" ਇਸਤਰੀ ਨੇ ਗੁੱਸੇ ਨਾਲ ਜ਼ਿੰਦਗੀ ਦੇ ਮੂੰਹ ਵੱਲ ਵੇਖਿਆ।
ਜਿਵੇਂ ਜ਼ਿੰਦਗੀ ਨੂੰ ਅਜਿਹਾ ਮਖੌਲ ਨਹੀਂ ਸੀ ਕਰਨਾ ਚਾਹੀਦਾ। "ਤੂੰ ਕੁੜੀ ਨੂੰ ਦੁੱਧ ਕਿਉਂ ਨਹੀਂ ਦਿੰਦੀ? ਵਿਚਾਰੀ ਰੋਂਦੀ ਪਈ ਐ।" ਇਸਤਰੀ ਨੇ ਇੱਕ ਵਾਰ ਆਪਣੇ ਸੁੱਕੇ ਹੋਏ ਪਿੰਡੇ ਵੱਲ ਵੇਖਿਆ, ਦੂਸਰੀ ਵਾਰ ਕੁੜੀ ਦੇ ਰੋਂਦੇ ਹੋਏ ਮੂੰਹ ਵੱਲ, ਤੇ ਫੇਰ ਉਸਨੂੰ ਸਮਝ ਨਾ ਲੱਗੀ ਕਿ ਇਸ ਸਵਾਲ ਦਾ ਕੀ ਮਤਲਬ ਸੀ। ਭਲਾ ਜੇ ਉਹਦੇ ਕੋਲ ਦੁੱਧ ਹੁੰਦਾ ਤਾਂ ਉਹ ਕੁੜੀ ਨੂੰ ਦਿੰਦੀ ਨਾ? "ਤੇਰਾ ਘਰ ਕਿੱਡੀ ਕੁ ਦੂਰ ਐ?" "ਐਸ ਗੰਦੇ ਨਾਲੇ ਦੇ ਪਾਰ।" "ਮੈਂ ਤੇਰੇ ਨਾਲ ਚੱਲਾਂਗੀ।" "ਪਰ ਉੱਥੇ ਘਰ ਕੋਈ ਨਹੀਂ, ਕਾਨਿਆਂ ਦਾ ਇੱਕ ਛੱਪਰ ਐ।" "ਉੱਥੇ ਹੀ ਸਹੀ, ਪਰ ਉੱਥੇ ਮੰਜੀ ਕੋਈ ਨਹੀਂ, ਸਿਰਫ਼ ਦੋ ਬੋਰੀਆਂ ਨੇ।" "ਤੇਰਾ ਪਤੀ?" "ਉਹ ਬਿਮਾਰ ਰਹਿੰਦਾ ਹੈ।" "ਕੰਮ ਕੀ ਕਰਦਾ ਤੇਰਾ ਪਤੀ?" "ਕਾਰਖ਼ਾਨੇ ਵਿੱਚ ਇੱਕ ਮਜ਼ਦੂਰ ਹੁੰਦਾ ਹੈ, ਪਰ ਪਿਛਲੇ ਵਰ੍ਹੇ ਜਦੋਂ ਛਾਂਟੀ ਹੋਈ ਸੀ, ਉਹ ਕੱਢਿਆ ਗਿਆ ਸੀ।" "ਤੇ ਫੇਰ?" "ਉਹਨੂੰ ਵਰ੍ਹਾ ਹੋ ਗਿਆ ਏ ਤਾਪ ਚੜ੍ਹਦਿਆਂ।" "ਇਹ ਇੱਕੋ ਤੇਰੀ ਕੁੜੀ ਏ ਬੱਸ?" "ਇੱਕ ਮੇਰਾ ਮੁੰਡਾ ਵੀ ਐ, ਪਰ—" "ਉਹ ਕਿੱਥੇ ਐ?" "ਇੱਕ ਦਿਨ ਉਹ ਭੁੱਖਾ ਸੀ। ਉਸਨੇ ਇੱਕ ਅਮੀਰ ਆਦਮੀ ਦੀ ਮੋਟਰ ਵਿੱਚੋਂ ਸੇਬ ਚੁਰਾ ਲਿਆ ਸੀ। ਪੁਲਿਸ ਵਾਲਿਆਂ ਨੇ ਉਹਨੂੰ ਜੇਲ੍ਹ ਵਿੱਚ ਭੇਜ ਦਿੱਤਾ ਹੈ।" "ਮੈਂ ਤੇਰੇ ਘਰ ਚੱਲਾਂ?" "ਪਰ ਤੂੰ ਕੌਣ ਏਂ?" "ਮੈਨੂੰ ਜ਼ਿੰਦਗੀ ਆਖਦੇ ਨੇ।" "ਮੈਂ ਤੇ ਕਦੇ ਤੇਰਾ ਨਾਂ ਸੁਣਿਆ ਹੀ ਨਹੀਂ। ਕਦੇ-ਕਦੇ ਛੋਟੇ ਹੁੰਦਿਆਂ ਨੂੰ ਕਹਾਣੀਆਂ ਜ਼ਰੂਰ ਸੁਣਦੀ ਹੋਵਾਂਗੀ। ਮੇਰੀ ਮਾਂ ਨੂੰ ਬੜੀਆਂ ਕਹਾਣੀਆਂ ਆਉਂਦੀਆਂ ਸਨ। ਮੇਰਾ ਪਿਓ ਕਿਰਸਾਨ ਸੀ, ਪਰ ਉਹ ਉਹਨਾਂ ਕਿਰਸਾਨਾਂ ਵਿੱਚੋਂ ਸੀ ਜਿਨ੍ਹਾਂ ਕੋਲ ਆਪਣੀ ਜ਼ਮੀਨ ਕੋਈ ਨਹੀਂ ਸੀ। ਮੇਰੀ ਵੱਡੀ ਭੈਣ ਦੇ ਵਿਆਹ ਵੇਲੇ ਅਸਾਂ ਕਰਜ਼ਾ ਚੁੱਕ ਲਿਆ ਸੀ ਤੇ ਫੇਰ ਸਾਡੇ ਕੋਲੋਂ ਮੋੜਿਆ ਨਹੀਂ ਗਿਆ। ਸ਼ਾਹੂਕਾਰ ਨੇ ਸਾਡਾ ਮਾਲ-ਡੰਗਰ ਖੋਹ ਲਿਆ ਸੀ ਤੇ ਮੇਰਾ ਪਿਓ ਕਿਧਰੇ ਦੂਰ ਖੱਟਰ ਤੁਰ ਗਿਆ ਸੀ। ਮੇਰੀ ਮਾਂ ਨੂੰ ਰਾਤੀਂ ਨੀਂਦਰ ਨਹੀਂ ਸੀ ਜਿੰਨਾਂ ਦੀਆਂ, ਭੂਤਾਂ ਦੀਆਂ, ਦਿਓਆਂ ਦੀਆਂ, ਪਰ ਮੈਂ ਤੇਰਾ ਨਾਂ ਕਦੇ ਨਹੀਂ ਸੁਣਿਆ। ਬਹੁਤ ਕਹਾਣੀਆਂ ਸੁਣੀਆਂ ਮੇਰੀ ਮਾਂ ਤੋਂ।" "ਫਿਰ ਤੇਰਾ ਪਿਓ ਕੀ ਖੱਟ ਕੇ ਲਿਆਇਆ ਸੀ?" "ਮੇਰੀ ਮਾਂ ਆਂਹਦੀ ਹੁੰਦੀ ਸੀ ਕਿ ਜਦੋਂ ਉਹ ਆਵੇਗਾ, ਬੜਾ ਸੋਨਾ ਲਿਆਵੇਗਾ, ਪਰ ਉਹ ਕਦੀ ਆਇਆ ਹੀ ਨਾ ਮੁੜ ਕੇ।" ਤੇ ਫੇਰ ਇਸਤਰੀ ਨੇ ਠਿਠੰਬਰ ਕੇ ਆਖਿਆ, "ਪਰ ਤੂੰ ਕੀ ਲੈਣਾ ਏ ਮੇਰੇ ਘਰ ਜਾ ਕੇ?" "ਮੈਂ ਜ਼ਿੰਦਗੀ।" ਜ਼ਿੰਦਗੀ ਕੋਲੋਂ ਹੋਰ ਕੁਝ ਨਾ ਆਖਣ ਹੋਇਆ। ਇਸਤਰੀ ਕੋਲਿਆਂ ਦੀ ਪੱਛੀ ਫੜ ਕੇ ਉੱਠ ਪਈ। "ਮੈਂ ਤੇਰੇ ਜੋਗੀ ਸੁਗਾਤ ਲੈ ਕੇ ਆਈ ਹਾਂ।" ਜ਼ਿੰਦਗੀ ਦੇ ਰੰਗਾਂ ਤੇ ਸੁਗੰਧਾਂ ਦੀ ਇੱਕ ਪਟਾਰੀ ਇਸਤਰੀ ਦੇ ਸਾਹਮਣੇ ਰੱਖੀ। "ਨਾ ਭੈਣ, ਇਹ ਤੂੰ ਆਪਦੇ ਕੋਲੇ ਰੱਖ।" ਇਸਤਰੀ ਨੇ ਜਿਵੇਂ ਹੀ ਤਹਿ ਕੇ ਅੱਖਾਂ ਪਰ੍ਹੇ ਕਰ ਲਈਆਂ। "ਮੈਂ ਤੇਰੇ ਜੋਗੀ ਆਂਹਦੀ ਆਂ।"
ਨਾ ਭੈਣ, ਕੱਲ੍ਹ ਪੁਲਿਸ ਵਾਲੇ ਆਖਣਗੇ ਤੂੰ ਕਿਸੇ ਦੀ ਚੋਰੀ ਕਰ ਲਈ ਐ।" ਇਸਤਰੀ ਛੇਤੀ-ਛੇਤੀ ਆਪਣੇ ਘਰ ਵੱਲ ਮੁੜੀ, ਪਰ ਥੋੜ੍ਹੀ ਜਿਹੀ ਦੂਰ ਜਾ ਕੇ ਜਦੋਂ ਉਸ ਨੇ ਵੇਖਿਆ ਕਿ ਜ਼ਿੰਦਗੀ ਅਜੇ ਵੀ ਉਸ ਦੇ ਪਿੱਛੇ-ਪਿੱਛੇ ਆਉਂਦੀ ਪਈ ਹੈ ਤਾਂ ਉਹ ਡਰ ਕੇ ਖਲੋ ਗਈ। "ਤੂੰ ਮੁੜ ਜਾ ਭੈਣ, ਮੇਰੇ ਨਾਲ ਨਾ ਆ। ਮੈਨੂੰ ਬੇਗਾਨਿਆਂ ਤੋਂ ਬੜਾ ਡਰ ਲੱਗਦਾ ਹੈ। ਅੱਗੇ ਵੀ ਇੱਕ ਵਾਰੀ।" "ਇੱਕ ਵਾਰੀ?" "ਇੱਕ ਜਵਾਨ ਜਿਹਾ ਸ਼ਹਿਰੀਆ ਆਇਆ ਸੀ। ਆਂਹਦਾ ਸੀ, ਮੈਂ ਤੇਰੇ ਘਰ ਵਾਲੇ ਨੂੰ ਕੰਮ 'ਤੇ ਲਾ ਦਿਆਂਗਾ ਤੇ ਨਾਲੇ ਤੇਰੇ ਮੁੰਡੇ ਨੂੰ ਜੇਲ੍ਹ ਤੋਂ ਛੁਡਾ ਦੇਵਾਂਗਾ। ਗੁਆਂਢੀਆਂ ਤੋਂ ਆਟਾ ਮੰਗ ਕੇ ਉਹਦੇ ਲਈ ਰੋਟੀ ਪਕਾਈ ਤੇ ਜਦੋਂ ਮੈਂ ਆਪਣੇ ਮੁੰਡੇ ਨੂੰ ਵੇਖਣ ਲਈ ਉਹਦੇ ਨਾਲ ਸ਼ਹਿਰ ਗਈ, ਰਾਹ ਵਿੱਚ।" "ਰਾਹ ਵਿੱਚ?" ਉਹ ਇਸਤਰੀ ਦਾ ਅੰਗ-ਅੰਗ ਬਲ ਉੱਠਿਆ ਤੇ ਵਾਹੋ-ਦਾਹੀ ਉੱਥੋਂ ਦੌੜ ਪਈ। ਜ਼ਿੰਦਗੀ ਦੀ ਅੱਖ ਵਿੱਚ ਛਲਕਦੇ ਅੱਥਰੂ ਨੂੰ ਪੌਣ ਨੇ ਆਪਣੀ ਤਲੀ ਨਾਲ ਪੂੰਝਿਆ। "ਚੱਲ, ਮੈਂ ਤੈਨੂੰ ਤੀਸਰੀ ਭੈਣ ਦੇ ਘਰ ਲੈ ਚੱਲਾਂ।" ਤੇ ਉਹ ਜ਼ਿੰਦਗੀ ਜਦੋਂ ਇੱਕ ਮਹੱਲ ਵਰਗੇ ਘਰ ਅੱਗੋਂ ਦੀ ਲੰਘੀ ਤਾਂ ਪੌਣ ਨੇ ਹੌਲੇ ਜਿਹਾ ਉਹਦੇ ਕੰਨਾਂ ਵਿੱਚ ਆਖਿਆ, "ਇਹੋ ਘਰ ਐ ਉਸਦਾ?" ਬੂਹੇ ਅੱਗੇ ਖਲੋਤੇ ਦਰਬਾਨ ਨੇ ਜ਼ਿੰਦਗੀ ਦਾ ਰਾਹ ਰੋਕ ਲਿਆ। ਫੇਰ ਦਾਸੀ ਦੇ ਹੱਥ ਸੁਨੇਹਾ ਭੇਜਿਆ ਗਿਆ। ਜ਼ਿੰਦਗੀ ਬਾਹਰ ਉਡੀਕਦੀ ਰਹੀ, ਉਡੀਕਦੀ ਰਹੀ ਤੇ ਫੇਰ ਜਦੋਂ ਉਸਨੂੰ ਅੰਦਰ ਜਾਣ ਦਾ ਇਸ਼ਾਰਾ ਹੋਇਆ, ਉਹ ਉਸ ਦਾਸੀ ਦੇ ਪਿੱਛੇ-ਪਿੱਛੇ ਕੱਚ ਦੇ ਕਈ ਬੂਹਿਆਂ ਨੂੰ ਲੰਘਦੀ ਤੇ ਰੇਸ਼ਮ ਦੇ ਕਈ ਪਰਦਿਆਂ ਨੂੰ ਚੀਰਦੀ ਖ਼ਾਸ ਕਮਰੇ ਵਿੱਚ ਪਹੁੰਚ ਗਈ। ਚਿੱਟੇ ਸੰਗਮਰਮਰ ਦਾ ਇੱਕ ਔਰਤ ਦਾ ਬੁੱਤ ਕਮਰੇ ਦੇ ਇੱਕ ਗੂਠੇ ਵਿੱਚ ਖੜੋਤਾ ਸੀ। ਪਾਣੀ ਦੀ ਫੁਹਾਰ ਉਸ ਦੇ ਪਿੰਡੇ 'ਤੇ ਢਕਦੀ ਪਈ ਸੀ। ਚਿੱਟੇ ਸੰਗਮਰਮਰ ਜਿਹੀ ਔਰਤ ਦਾ ਬੁੱਤ ਇੱਕ ਨਰਮ ਕੁਰਸੀ ਉੱਤੇ ਪਿਆ ਸੀ। ਸਿਲਕ ਦੀਆਂ ਧਾਰਾਂ ਉਸ ਦੇ ਪਿੰਡੇ ਨੂੰ ਕੱਜਣ ਦਾ ਯਤਨ ਕਰ ਰਹੀਆਂ ਸਨ। ਔਰਤਾਂ ਦੇ ਖਲੋਤੇ ਹੋਏ ਬੁੱਤ ਵਿੱਚੋਂ ਆਵਾਜ਼ ਕੋਈ ਨਾ ਆਈ, ਪਰ ਔਰਤ ਦੇ ਬੈਠੇ ਹੋਏ ਬੁੱਤ ਵਿੱਚੋਂ ਆਵਾਜ਼ ਆਈ, "ਤੂੰ ਕੌਣ ਏਂ? ਮੈਂ ਪਛਾਣਿਆ ਨਹੀਂ।" ਜ਼ਿੰਦਗੀ ਨੇ ਤ੍ਰਭਕ ਕੇ ਚਾਰੇ ਪਾਸੇ ਦੇਖਿਆ, ਪਰ ਉੱਥੇ ਕੋਈ ਇਸਤਰੀ ਨਹੀਂ ਸੀ। ਫੇਰ ਜ਼ਿੰਦਗੀ ਨੇ ਖਲੋਤੇ ਹੋਏ ਬੁੱਤ ਨੂੰ ਹੱਥ ਲਾਇਆ, ਉਹ ਪੱਥਰ ਵਰਗਾ ਸਖ਼ਤ ਸੀ। ਫੇਰ ਜ਼ਿੰਦਗੀ ਨੇ ਬੈਠੇ ਹੋਏ ਬੁੱਤ ਨੂੰ ਹੱਥ ਲਾਇਆ, ਉਹ ਰਬੜ ਵਰਗਾ ਕੂਲਾ ਸੀ। "ਮੈਨੂੰ ਜ਼ਿੰਦਗੀ ਆਖਦੇ ਨੇ। ਮੈਨੂੰ ਯਾਦ ਨਹੀਂ ਪੈਂਦਾ, ਪਰ ਇਹ ਨਾਂ ਕਿਤੇ ਸੁਣਿਆ ਹੋਇਆ ਲੱਗਦਾ। ਸ਼ਾਇਦ ਛੋਟੇ ਹੁੰਦਿਆਂ ਕਿਸੇ ਕਿਤਾਬ ਵਿੱਚ ਪੜ੍ਹਿਆ ਸੀ।" "ਕਿਤਾਬ ਵਿੱਚ?" "ਹਾਂ, ਮੈਨੂੰ ਯਾਦ ਆ ਗਿਆ ਏ। ਮੇਰੇ ਨਾਲ ਇੱਕ ਲੜਕਾ ਪੜ੍ਹਦਾ ਹੁੰਦਾ ਸੀ। ਉਹ ਗੀਤ ਲਿਖਦਾ ਹੁੰਦਾ ਸੀ। ਇੱਕ ਵਾਰ ਉਸਨੇ ਮੈਨੂੰ ਆਪਣੇ ਗੀਤਾਂ ਦੀ ਇੱਕ ਕਾਪੀ ਦੇ ਦਿੱਤੀ ਸੀ। ਉਹਦੇ ਵਿੱਚ ਇਹ ਨਾਂ ਆਉਂਦਾ ਸੀ।"
ਉਹ ਹੁਣ ਕਿੱਥੇ ਰਹਿੰਦਾ ਏ? ਗਰੀਬ ਜਿਹਾ ਲੜਕਾ ਸੀ, ਪਤਾ ਨਹੀਂ ਕਿੱਥੇ ਰਹਿੰਦਾ ਏ। ਤੇ ਉਹਦੀ ਕਾਪੀ? ਮੈਂ ਇਸ ਨਵੀਂ ਕੋਠੀ ਵਿੱਚ ਆਉਣ ਲੱਗਿਆਂ ਪੁਰਾਣਾ ਸਮਾਨ ਨਾਲ ਨਹੀਂ ਲੈ ਕੇ ਆਂਦਾ। ਅਸਾਂ ਇਹ ਸਾਰਾ ਸਮਾਨ ਨਵਾਂ ਖਰੀਦਿਆ ਏ, ਬਹੁਤ ਮਹਿੰਗਾ ਖਰੀਦਿਆ ਏ। ਮੇਰਾ ਪਤੀ ਮੁਲਕ ਦਾ ਬਹੁਤ ਵੱਡਾ ਆਦਮੀ ਹੈ। ਐਤਕੀਂ ਦੀਆਂ ਚੋਣਾਂ ਵਿੱਚ ਵੀ ਮੈਨੂੰ ਉਮੀਦ ਹੈ ਉਹ ਫੇਰ ਵੱਡਾ ਆਦਮੀ ਚੁਣਿਆ ਜਾਏਗਾ। ਅਸੀਂ ਜਦੋਂ ਚਾਹੀਏ ਇਹੋ ਜਿਹਾ ਤੇ ਇਸ ਤੋਂ ਵੀ ਚੰਗਾ ਸਮਾਨ ਖਰੀਦ ਸਕਦੇ ਹਾਂ। ਰਬੜ ਵਰਗੀ ਕੂਲੀ ਇਸਤਰੀ ਦੇ ਬੁੱਤ ਨੇ ਮੇਜ਼ ਉੱਤੇ ਪਏ ਫਲਾਂ ਨੂੰ ਜ਼ਿੰਦਗੀ ਦੇ ਅੱਗੇ ਰੱਖਿਆ। ਫਲਾਂ ਨੂੰ ਹੱਥ ਲਾਉਂਦਿਆਂ ਹੀ ਜ਼ਿੰਦਗੀ ਨੂੰ ਇੱਕ ਹਵਾੜ ਆਈ। ਮੈਂ ਹੁਣੇ ਹੀ ਕਾਮਿਆਂ ਕੋਲੋਂ ਤਾਜ਼ੇ ਫਲ ਤੁੜਵਾਏ ਨੇ। ਦਾਸੀ ਨੇ ਸ਼ਾਇਦ ਧੋਤੇ ਨਹੀਂ, ਕਾਮਿਆਂ ਦੇ ਹੱਥਾਂ ਦੀ ਹਵਾੜ ਆਉਂਦੀ ਹੋਵੇਗੀ। ਅੱਜ ਗਰਮੀ ਨਹੀਂ, ਮੇਰੀ ਤਬੀਅਤ ਕੁਝ ਠੀਕ ਨਹੀਂ ਲੱਗ ਰਹੀ। ਜੇ ਤੈਨੂੰ ਚੰਗਾ ਲੱਗੇ, ਮੈਂ ਤੈਨੂੰ ਬਾਹਰ ਖੁੱਲ੍ਹੀ ਅਤੇ ਠੰਡੀ ਹਵਾ ਵਿੱਚ ਲੈ ਚੱਲਦੀ ਆਂ। ਜ਼ਿੰਦਗੀ ਨੇ ਇੱਕ ਸਾਹ ਭਰ ਕੇ ਆਖਿਆ। ਨਹੀਂ ਨਹੀਂ, ਇਸ ਤਰ੍ਹਾਂ ਮੈਂ ਬਾਹਰ ਨਹੀਂ ਜਾ ਸਕਦੀ। ਆਪਣੀ ਸ਼੍ਰੇਣੀ ਤੋਂ ਬਾਹਰ ਦੇ ਲੋਕਾਂ ਵਿੱਚ ਤੁਰਿਆਂ ਬੈਠਿਆਂ ਸਾਡੀ ਇੱਜ਼ਤ ਨਹੀਂ ਰਹਿੰਦੀ। ਅਸਲ ਵਿੱਚ ਜਦੋਂ ਮੇਰਾ ਆਪਰੇਸ਼ਨ ਹੋਇਆ ਸੀ, ਕੁਝ ਕਸਰ ਰਹਿ ਗਈ ਸੀ। ਕਦੇ-ਕਦੇ ਮੈਨੂੰ ਦਰਦ ਹੁੰਦੀ ਰਹਿੰਦੀ ਹੈ। ਜ਼ਿੰਦਗੀ ਨੇ ਉੱਠ ਕੇ ਉਸ ਰਬੜ ਵਰਗੀ ਕੂਲੀ ਇਸਤਰੀ ਦੀ ਬਾਂਹ ਵੇਖੀ ਤੇ ਫੇਰ ਉਸ ਦੇ ਪਿੰਡੇ ਉੱਤੇ ਹੱਥ ਰੱਖਿਆ। ਤੇਰਾ ਦਿਲ ਕਿਉਂ ਨਹੀਂ ਧੜਕਦਾ? ਪੱਥਰ ਵਾਂਗ ਚੁੱਪ ਤੇ ਠੰਡਾ ਹੈ। ਇਸੇ ਹੀ ਤਾਂ ਇਹ ਤਾਂ ਨੁਕਸ ਰਹਿ ਗਿਆ ਸੀ। ਮੇਰਾ ਪਤੀ ਆਖਦਾ ਏ, ਹੁਣ ਅਸੀਂ ਕਿਸੇ ਬਾਹਰਲੇ ਮੁਲਕ ਜਾਵਾਂਗੇ, ਸ਼ਾਇਦ ਅਮਰੀਕਾ। ਉੱਥੋਂ ਦੇ ਡਾਕਟਰ ਬੜੇ ਸਿਆਣੇ ਨੇ। ਮੇਰਾ ਆਪਰੇਸ਼ਨ ਕਰਨਗੇ ਤੇ ਫੇਰ ਠੀਕ ਹੋ ਜਾਊਂਗੀ। ਕਾਹਦਾ ਆਪਰੇਸ਼ਨ? ਜਦੋਂ ਕੋਈ ਕੁੜੀ ਵੱਡੇ ਘਰ ਵਿੱਚ ਵਿਆਹੀ ਆਉਂਦੀ ਹੈ, ਵਿਆਹ ਦੀ ਪਹਿਲੀ ਰਾਤ ਨੂੰ ਮੁਲਕ ਦੇ ਸਿਆਣੇ ਡਾਕਟਰ ਉਹਦਾ ਆਪਰੇਸ਼ਨ ਕਰਦੇ ਨੇ। ਇਹ ਵੱਡਿਆਂ ਘਰਾਂ ਦੀ ਰੀਤ ਹੁੰਦੀ ਹੈ। ਹਾਂ, ਤੇ ਉਸ ਕੁੜੀ ਦੇ ਪਿੰਡੇ ਨੂੰ ਚੀਰ ਕੇ ਉਸ ਦਾ ਦਿਲ ਬਾਹਰ ਕੱਢ ਲੈਂਦੇ ਨੇ ਤੇ ਉਸ ਦੀ ਥਾਵੇਂ ਸੋਨੇ ਦੀ ਇੱਕ ਸਿੱਲ ਧਰਦੇ ਨੇ। ਬੜੀ ਖੂਬਸੂਰਤ, ਬੜੀ ਮਹਿੰਗੀ ਹੁੰਦੀ ਹੈ। ਮੇਰੇ ਆਪਰੇਸ਼ਨ ਵਿੱਚ ਥੋੜ੍ਹੀ ਜਿਹੀ ਕਸਰ ਰਹਿ ਗਈ ਸੀ। ਕਦੇ-ਕਦੇ ਤਰਾਟ ਜਿਹੀ ਪੈਂਦੀ ਹੈ। ਇਹਨਾਂ ਚੋਣਾਂ ਵਿੱਚ ਜੇ ਮੇਰਾ ਪਤੀ ਜਿੱਤ ਗਿਆ ਤਾਂ ਅਸੀਂ ਅਗਲੇ ਮਹੀਨੇ ਹਵਾਈ ਜਹਾਜ਼ ਵਿੱਚ ਸਫ਼ਰ 'ਤੇ ਬਾਹਰ ਜਾਵਾਂਗੇ। ਫੇਰ ਮੇਰਾ ਆਪਰੇਸ਼ਨ ਹੋਵੇਗਾ ਤੇ ਮੈਂ ਬਿਲਕੁਲ ਠੀਕ ਹੋ ਜਾਵਾਂਗੀ। ਮੈਂ ਤੇਰੇ ਲਈ ਇੱਕ ਸੁਗਾਤ ਲਿਆਂਦੀ ਹੈ। ਨਹੀਂ ਨਹੀਂ, ਮੇਰੇ ਪਤੀ ਨੇ ਆਖਿਆ ਏ, ਅੱਜ ਕੱਲ੍ਹ ਕਿਸੇ ਕੋਲੋਂ ਕੋਈ ਚੀਜ਼ ਨਹੀਂ ਲੈਣੀ। ਚੋਣਾਂ ਨੇੜੇ ਆ ਰਹੀਆਂ ਨੇ, ਨਾਲੇ ਦੇਸ਼ ਦੀਆਂ ਵੱਡੀਆਂ ਮਿੱਲਾਂ ਵਿੱਚ ਸਾਡੀ ਪੱਤੀ ਹੁੰਦੀ ਹੈ। ਸਾਨੂੰ ਇਹ ਛੋਟੀਆਂ-ਛੋਟੀਆਂ ਚੀਜ਼ਾਂ ਲੈਣ ਦੀ ਕੋਈ ਲੋੜ ਨਹੀਂ ਹੈ।
ਟੈਲੀਫੋਨ ਦੀ ਘੰਟੀ ਖੜਕੀ ਤੇ ਰਬੜ ਵਰਗੀ ਕੂਲੀ ਇਸਤਰੀ ਨੇ ਟੈਲੀਫੋਨ ਵਿੱਚ 2-3 ਮਿੰਟ ਗੱਲਾਂ ਕਰਕੇ ਕੋਲ ਬੈਠੀ ਜ਼ਿੰਦਗੀ ਨੂੰ ਆਖਿਆ, "ਭੈਣ, ਤੈਨੂੰ ਜੇ ਮੇਰੇ ਨਾਲ ਕੋਈ ਕੰਮ ਹੋਵੇ, ਫਿਰ ਕਦੇ ਆਵੀਂ। ਇਸ ਵੇਲੇ ਮੇਰਾ ਪਤੀ ਤੇ ਉਹਦੀ ਸਭਾ ਦੇ ਕੁਝ ਲੋਕ ਆ ਰਹੇ ਨੇ ਘਰ।" ਪੌਣ ਨੇ ਜ਼ਿੰਦਗੀ ਦਾ ਹੱਥ ਥੰਮ੍ਹਿਆ ਅਤੇ ਉਸ ਨੂੰ ਆਸਰਾ ਦੇ ਕੇ ਚੌਥੀ ਭੰਨ ਦੇ ਘਰ ਲੈ ਗਈ। ਬੜਾ ਸਧਾਰਨ ਘਰ ਸੀ, ਪਰ ਘਰ ਦੇ ਬੂਹੇ ਅੱਗੇ ਇੱਕ ਚਮਕਦੀ ਗੱਡੀ ਦਾ ਮੂੰਹ ਅੱਖਾਂ ਨੂੰ ਚੁੰਧਿਆਉਂਦਾ ਸੀ। ਤਰਕਾਲਾਂ ਪੈਣ ਵਾਲੀਆਂ ਸਨ। ਜ਼ਿੰਦਗੀ ਨੇ ਮੁਹਾਟਾ ਹੋ ਕੇ ਅੰਦਰ ਨੂੰ ਵੇਖਿਆ। 22-23 ਵਰ੍ਹਿਆਂ ਦੀ ਇੱਕ ਮੁਟਿਆਰ ਇੱਕ ਥਾਲ ਨੂੰ ਥਾਪੜ ਕੇ ਸੁਆਂਦੀ ਪਈ ਸੀ। ਕਮਰੇ ਦਾ ਸਾਰਾ ਸਮਾਨ ਮਸਾਂ ਗੁਜ਼ਾਰੇ ਜੋਗਾ ਸੀ, ਪਰ ਉਸ ਮੁਟਿਆਰ ਦੇ ਕੱਪੜੇ ਝਿਲਮਿਲ ਕਰਦੇ ਸਨ। ਜ਼ਿੰਦਗੀ ਨੇ ਹੌਲੀ ਜਿਹੀ ਬੂਹੇ ਨੂੰ ਖੜਕਾਇਆ। "ਕੌਣ?" "ਹੌਲੀ ਦੇਣੇ, ਹੌਲੀ।" ਮੁਟਿਆਰ ਦਹਿਲੀਜ਼ਾਂ ਕੋਲ ਆਈ। "ਬੱਚਾ ਜਾਗ ਪਏਗਾ।" ਤੇ ਫਿਰ ਮੁਟਿਆਰ ਨੇ ਤ੍ਰਭਕ ਕੇ ਆਖਿਆ, "ਤੂੰ, ਤੂੰ?" ਤੇ ਉਹਦੇ ਬੋਲ ਲੜਖੜਾ ਗਏ। "ਮੈਨੂੰ ਜ਼ਿੰਦਗੀ ਆਖਦੇ ਨੇ।" "ਮੈਨੂੰ ਪਤਾ ਏ।" "ਤੈਨੂੰ ਪਤਾ ਏ? ਮੈਂ ਸਾਰੀ ਉਮਰ ਤੇਰੇ ਪਰਛਾਵਿਆਂ ਪਿੱਛੇ ਦੌੜਦੀ ਰਹੀ ਹਾਂ। ਹੁਣ ਮੈਂ ਹੱਫ ਲੱਥੀ ਹਾਂ। ਹੁਣ ਮੈਂ ਤੇਰਾ ਰਾਹ ਛੱਡ ਦਿੱਤਾ ਏ। ਤੂੰ ਚਲੀ ਜਾ, ਜਿੱਥੋਂ ਆਈ ਏਂ, ਉੱਥੇ ਮੁੜ ਜਾ। ਵੇਖਦੀ ਨਹੀਂ, ਮੇਰੇ ਬੂਹੇ ਅੱਗੇ ਹੁਣ ਸਰਾਪ ਦੀ ਇੱਕ ਲਕੀਰ ਪਈ ਹੋਈ ਐ। ਤੂੰ ਇਸ ਲਕੀਰ ਨੂੰ ਨਹੀਂ ਲੰਘ ਸਕਦੀ। ਤੂੰ ਇਸ ਲਕੀਰ ਨੂੰ ਨਹੀਂ ਲੰਘ ਸਕਦੀ। ਤੂੰ ਇਸ ਲਕੀਰ ਨੂੰ ਨਹੀਂ ਮੇਟ ਸਕਦੀ। ਤੂੰ ਚਲੀ ਜਾ, ਤੂੰ ਚਲੀ ਜਾ।" ਮੁਟਿਆਰ ਸਾਹੋ-ਸਾਹੀ ਹੋ ਗਈ। "ਮੇਰੀ ਚੰਗੀ ਭੈਣ।" "ਭੈਣ? ਮੈਂ ਕਿਸੇ ਦੀ ਭੈਣ ਨਹੀਂ, ਮੈਂ ਕਿਸੇ ਦੀ ਧੀ ਨਹੀਂ, ਮੈਂ ਕਿਸੇ ਦੀ ਕੁਝ ਵੀ ਨਹੀਂ। ਇਹ ਤੇਰਾ ਬੱਚਾ, ਮੇਰਾ ਬੱਚਾ, ਪਰ ਇਸ ਦਾ ਕੋਈ ਬਾਪ ਨਹੀਂ। ਮੈਂ ਸਮਝੀ ਨਹੀਂ। ਜਦੋਂ ਮੇਰੇ ਦੇਸ ਵਿੱਚ ਆਜ਼ਾਦੀ ਦੀਆਂ ਨੀਹਾਂ ਰੱਖੀਆਂ ਗਈਆਂ ਸਨ, ਨੀਹਾਂ ਵਿੱਚ ਮੇਰੀਆਂ ਹੱਡੀਆਂ ਚੁਣੀਆਂ ਗਈਆਂ ਸਨ। ਜਦੋਂ ਮੇਰੇ ਦੇਸ ਵਿੱਚ ਸੁਤੰਤਰਤਾ ਦਾ ਬੂਟਾ ਲਾਇਆ ਗਿਆ ਸੀ, ਮੇਰੇ ਲਹੂ ਦਾ ਪਾਣੀ ਉਸ ਬੂਟੇ ਨੂੰ ਲਾਇਆ ਗਿਆ ਸੀ। ਜਿਸ ਰਾਤ ਮੇਰੇ ਦੇਸ ਵਿੱਚ ਖੁਸ਼ੀ ਦਾ ਚਿਰਾਗ ਬਲਿਆ ਸੀ, ਉਸ ਰਾਤ ਮੇਰੀ ਇੱਜ਼ਤ ਤੇ ਮੇਰੇ ਅੱਥਰੂ ਦੇ ਪੱਲੇ ਨੂੰ ਅੱਗ ਲੱਗੀ ਹੋਈ ਸੀ। ਇਹ ਬੱਚਾ, ਇਹ ਬੱਚਾ ਉਸ ਰਾਤ ਦੀ ਨਿਸ਼ਾਨੀ ਹੈ, ਉਸ ਅੱਗ ਦੀ ਰਾਖ ਏ, ਉਸ ਜ਼ਖ਼ਮ ਦਾ ਨਿਸ਼ਾਨ ਹੈ। ਮੇਰੀ ਦੁਖੀ ਭੈਣ, ਮੇਰੀ ਦੁਖੀ ਭੈਣ।" ਫਿਰ ਮੇਰੀਆਂ ਸਾਰੀਆਂ ਰਾਤਾਂ ਉਸ ਰਾਤ ਵਰਗੀਆਂ ਹੋ ਗਈਆਂ। ਮੈਂ ਤੇਰੇ ਸੁਪਨੇ ਵੇਖਦੀ ਹੁੰਦੀ ਸਾਂ। ਮੈਂ ਸੋਚਿਆ ਸੀ, ਤੂੰ ਮੇਰੇ ਕੁਆਰੇ ਸੁਪਨਿਆਂ ਨੂੰ ਮਹਿੰਦੀ ਲਾਵੇਂਗੀ। ਮੇਰੀ ਮਾਂ ਦੇ ਵਿਹੜੇ ਵਿੱਚ ਮੇਰੇ ਦੇਸ ਦੇ ਗੀਤ ਗਾਏ ਜਾਣਗੇ ਤੇ ਫਿਰ ਮੈਂ ਆਪਣੇ ਕੰਨਾਂ ਨਾਲ ਸ਼ਹਿਨਾਈਆਂ ਦੀ ਆਵਾਜ਼ ਸੁਣਾਂਗੀ। ਮੇਰੇ ਪਿੰਡ ਦਾ ਇੱਕ ਕੁੜੀ ਵਰਗਾ ਜਵਾਨ ਮੁੰਡਾ ਮੇਰੇ ਸੁਪਨਿਆਂ ਦਾ ਰਾਜਾ ਸੀ। ਮੈਂ ਤੇਰੇ ਪਰਛਾਵਿਆਂ ਨਾਲ ਖੇਡਦੀ ਰਹੀ ਸਾਂ। ਜਦੋਂ ਮੇਰਾ ਪਿੰਡ ਲੁੱਟਿਆ ਗਿਆ, ਮੇਰਾ ਪਿਓ ਕੋਹਿਆ ਗਿਆ, ਮੇਰੇ ਭਰਾ ਮਾਰੇ ਗਏ ਤੇ ਇੱਕ ਸੱਪ ਨੇ ਮੈਨੂੰ ਡੱਸ ਲਿਆ। ਫੇਰ ਇੱਕ ਹੋਰ ਸੱਪ ਨੇ, ਫੇਰ ਇੱਕ ਹੋਰ ਸੱਪ ਨੇ। ਮਨੁੱਖਾਂ ਦੇ ਮੂੰਹ ਵਾਲੇ ਇਹ ਕਿਹੋ ਜਿਹੇ ਸੱਪ ਨੇ, ਜਿਨ੍ਹਾਂ ਦਾ ਡੰਗਿਆ ਕੋਈ ਮਰਦਾ ਨਹੀਂ, ਪਰ ਸਾਰੀ ਉਮਰ ਉਹਨਾਂ ਦੇ ਜ਼ਹਿਰ ਵਿੱਚ ਸੜਦਾ ਰਹਿੰਦਾ ਏ। ਫੇਰ ਮੈਂ ਤੇਰਾ ਇੱਕ ਹੋਰ ਪਰਛਾਵਾਂ ਵੇਖਿਆ। ਮੇਰੇ ਦੇਸ਼ ਦੇ ਲੋਕ ਆਖਣ ਲੱਗੇ, ਇਹਨਾਂ ਸੱਪਾਂ ਤੋਂ ਮੈਨੂੰ ਬਚਾ ਲਿਆ ਜਾਵੇਗਾ, ਇਹਨਾਂ ਦਾ ਜ਼ਹਿਰ ਮੇਰੇ ਪਿੰਡੇ ਤੋਂ ਲਾਹ ਦਿੱਤਾ ਜਾਵੇਗਾ। ਮੈਂ ਫੇਰ ਪਹਿਲਾਂ ਵਰਗੀ ਭੋਲੀ ਤੇ ਸੁੱਚੀ ਕੁੜੀ ਬਣ ਜਾਵਾਂਗੀ। ਮੈਂ ਦੌੜੀ, ਤੇਰੇ ਪਰਛਾਵਿਆਂ ਦੇ ਪਿੱਛੇ ਦੌੜੀ, ਪਰ ਇਹ ਝੂਠ ਸੀ, ਸਭ ਝੂਠ ਸੀ। ਮੇਰੇ ਸੁਪਨਿਆਂ ਦੇ ਰਾਜੇ ਨੇ ਮੈਨੂੰ ਕਬੂਲਿਆ ਕੋਈ ਨਾ। ਮੈਨੂੰ ਆਪਣੀਆਂ ਮੁਹਾਠਾਂ ਤੋਂ ਮੋੜ ਦਿੱਤਾ, ਮੈਨੂੰ ਆਪਣੇ ਪੈਰਾਂ ਨਾਲੋਂ ਤਰੇੜ ਦਿੱਤਾ। ਮੈਂ ਫੇਰ ਉਸੇ ਜ਼ਹਿਰ ਵਿੱਚ ਸੜਨ ਲੱਗ ਪਈ। ਉਹਨਾਂ ਹੀ ਸੱਪਾਂ ਵਰਗੇ ਹੋਰ ਸੱਪ ਮੇਰੇ ਦੁਆਲੇ ਲਿਪਟ ਗਏ। ਤੂੰ ਬਾਹਰ ਉਹ ਗੱਡੀ ਨਹੀਂ ਵੇਖਦੀ, ਕਿੱਡੀ ਚਮਕਦੀ ਏ? ਇਹ ਇੱਕ ਬਹੁਤ ਵੱਡੇ ਸੱਪ ਦੀ ਗੱਡੀ ਐ। ਅੱਜ ਰਾਤ ਮੈਨੂੰ ਇਹ ਡੱਸੇਗਾ। ਜ਼ਿੰਦਗੀ ਕੋਲੋਂ ਬੋਲ ਨਾ ਹੋਇਆ। ਉਸ ਦੇ ਹੱਥ ਵਿੱਚ ਫੜੀ ਹੋਈ ਸੁਗਾਤ ਉਸ ਦੇ ਹੰਝੂਆਂ ਨਾਲ ਭਿੱਜ ਗਈ। ਇਹ ਤੂੰ ਕੀ ਆਂਦਾ ਐ? ਕੀ ਲੈ ਕੇ ਆਈ ਐਂ ਸੁਗਾਤ ਮੇਰੇ ਲਈ? ਤੂੰ ਵੇਖਦੀ ਨਹੀਂ, ਮੇਰੇ ਸਾਰੇ ਸਰੀਰ ਨੂੰ ਜ਼ਹਿਰ ਚੜ੍ਹਿਆ ਹੋਇਆ ਹੈ। ਮੈਂ ਜਦੋਂ ਤੇਰੀ ਸੁਗਾਤ ਨੂੰ ਹੱਥ ਲਾਵਾਂਗੀ, ਇਸ ਨੂੰ ਵੀ ਜ਼ਹਿਰ ਚੜ੍ਹ ਜਾਵੇਗਾ। ਇਹਨਾਂ ਰੰਗਾਂ ਨੂੰ, ਇਹਨਾਂ ਸੁਗੰਧਾਂ ਨੂੰ। ਮੇਰੇ ਰੋਮ-ਰੋਮ ਵਿੱਚ ਜ਼ਹਿਰ ਰਚਿਆ ਹੋਇਆ ਏ, ਜ਼ਹਿਰ, ਜ਼ਹਿਰ। ਪੌਣ ਨੇ ਬੇਸੁਰਤ ਜ਼ਿੰਦਗੀ ਦੇ ਮੂੰਹ ਉੱਤੇ ਆਪਣੇ ਪੱਲੇ ਦੀ ਹਵਾ ਕੀਤੀ ਤੇ ਜ਼ਿੰਦਗੀ ਨੂੰ ਕੁਝ ਸੁਰਤ ਆਈ। ਪੌਣ ਉਸ ਨੂੰ ਸਾਰਿਆਂ ਤੋਂ ਛੋਟੀ ਪੰਜਵੀਂ ਭੈਣ ਦੇ ਘਰ ਲੈ ਗਈ। 20 ਵਰ੍ਹਿਆਂ ਦੀ ਇੱਕ ਸੁਨੱਖੀ ਕੁੜੀ ਦੇ ਦੁਆਲੇ ਬੜੀਆਂ ਕਿਤਾਬਾਂ, ਸਾਜ਼ ਤੇ ਰੰਗ ਖਿੱਲਰੇ ਪਏ ਹੋਏ ਨੇ। ਜ਼ਿੰਦਗੀ ਨੇ ਇੱਕ ਸੌਖਾ ਜਿਹਾ ਸਾਹ ਭਰਿਆ। ਸਾਹਮਣੇ ਉਸ ਸੁਨੱਖੀ ਕੁੜੀ ਨੇ ਉਂਗਲ ਦੀਆਂ ਤਾਰਾਂ ਛੂਹੀਆਂ ਤੇ ਇੱਕ ਮਿੱਠਾ ਗੀਤ ਪੌਣਾਂ ਵਿੱਚ ਖਿੱਲਰ ਗਿਆ। ਕੁੜੀ ਰੋਂਦੀ ਰਹੀ। ਤਾਰਿਆਂ ਵਰਗੇ ਹੰਝੂ ਉਸ ਦੀਆਂ ਅੱਖਾਂ ਵਿੱਚ ਲਿਸ਼ਕਦੇ ਰਹੇ ਤੇ ਫੇਰ ਉਸਨੇ ਰੰਗਾਂ ਦੀ ਪਤਲੀ-ਪਤਲੀ ਲਕੀਰ ਨਾਲ ਇੱਕ ਕਾਗਜ਼ ਉੱਤੇ ਰੰਗਲੀ ਤਸਵੀਰ ਬਣਾਈ। ਜ਼ਿੰਦਗੀ ਦਾ ਜੀਅ ਕੀਤਾ ਉਸ ਕੁੜੀ ਦੇ ਕਲਾਕਾਰ ਹੱਥਾਂ ਨੂੰ ਚੁੰਮ ਲਵੇ। ਸੁਰਾਂ ਦਾ, ਲਫ਼ਜ਼ਾਂ ਦਾ ਤੇ ਨਕਸ਼ਾਂ ਦਾ ਇੱਕ ਜਾਦੂ ਪੌਣ ਵਿੱਚ ਘੁਲਿਆ ਹੋਇਆ ਸੀ। ਜ਼ਿੰਦਗੀ ਨੇ ਇੱਕ ਡੂੰਘਾ ਸਾਹ ਭਰਿਆ ਤੇ ਹੱਥ ਵਿੱਚ ਰੰਗਾਂ ਦੇ ਸੁਗੰਧਾਂ ਦੀ ਪਟਾਰੀ ਲੈ ਕੇ ਅਗਾਂਹ ਹੋਈ। ਕੁੜੀ ਦੀਆਂ ਅੱਖਾਂ ਵਿੱਚ ਅਚੰਭਾ ਭਰ ਗਿਆ ਸੀ। "ਮੈਨੂੰ ਜ਼ਿੰਦਗੀ ਆਖਦੇ ਨੇ।" "ਮੈਨੂੰ ਪਤਾ ਏ," ਕੁੜੀ ਨੇ ਆਖਿਆ, ਪਰ ਉਸ ਨੂੰ ਅੱਗੋਂ ਦੀ ਲੈਣ ਵਾਸਤੇ ਕੋਈ ਨਾ ਉੱਠੀ। ਅਚਾਨਕ ਜ਼ਿੰਦਗੀ ਦੇ ਪੈਰ ਅਟਕ ਗਏ। ਲੋਹੇ ਦੀਆਂ ਪਤਲੀਆਂ ਤਾਰਾਂ ਕਮਰੇ ਦੇ ਬੂਹੇ ਅੱਗੇ ਊਣੀਆਂ ਹੋਈਆਂ ਸਨ। "ਮੈਂ ਇਸ ਵੇਲੇ ਤੇਰਾ ਸਵਾਗਤ ਨਹੀਂ ਕਰ ਸਕਦੀ।
ਕੁੜੀ ਨੇ ਸਿਰ ਨੀਵਾਂ ਕਰ ਲਿਆ। "ਕਿਉਂ?" ਜ਼ਿੰਦਗੀ ਹੈਰਾਨ ਸੀ ਇਸ ਗੱਲੋਂ। "ਜੇ ਤੂੰ ਕਦੇ ਰਾਤ ਨੂੰ ਆਵੇਂ, ਜਿਸ ਵੇਲੇ ਮੈਂ ਸੌਂ ਜਾਵਾਂ, ਮੇਰੇ ਸੁਪਨਿਆਂ ਵਿੱਚ, ਤੇ ਜਿਸ ਵੇਲੇ ਮੈਂ ਜਾਗਦੀ ਹੋਵਾਂ, ਮੇਰੀ ਕਲਪਨਾ ਵਿੱਚ, ਮੈਂ ਤੇਰੇ ਨਾਲ ਬੜੀਆਂ ਗੱਲਾਂ ਕਰਾਂਗੀ, ਬੜਾ ਕੁਝ ਸੁਣਾਵਾਂਗੀ, ਬੜਾ ਕੁਝ ਸੁਣਾਂਗੀ। ਅੱਗੇ ਵੀ ਤਾਂ ਰੋਜ਼ ਮੈਂ ਤੇਰੇ ਪਰਛਾਵਿਆਂ ਨੂੰ ਫੜਦੀ ਆਂ। ਇਹ ਵੇਖ, ਇਹਨਾਂ ਰੰਗਾਂ ਨਾਲ ਮੈਂ ਤੇਰਾ ਪੱਲਾ ਬਣਾਇਆ ਏ। ਇਹਨਾਂ ਤਾਰਾਂ ਨਾਲ ਸੁਹਾ ਕੇ ਮੈਂ ਤੇਰੇ ਗੀਤ ਗਾਏ ਨੇ। ਐਸ ਕਲਮ ਨਾਲ ਮੈਂ ਤੇਰੇ ਪਿਆਰ ਦੀਆਂ ਕਹਾਣੀਆਂ ਕੀਤੀਆਂ ਨੇ। ਅੱਜ ਜਦੋਂ ਮੈਂ ਆਪ ਤੇਰੇ ਕੋਲ ਆਈ ਹਾਂ, ਤੂੰ ਹੌਲੀ ਹੌਲੀ, ਬਹੁਤ ਹੌਲੀ ਮੇਰੇ ਘਰ ਦੀਆਂ ਸਾਰੀਆਂ ਦੀਵਾਰਾਂ ਨੂੰ ਛੇਕ ਨੇ। ਸੈਂਕੜੇ ਤੇ ਹਜ਼ਾਰਾਂ ਅੱਖੀਆਂ ਮੇਰੀ ਰਾਖੀ ਕਰਦੀਆਂ ਨੇ। ਆਹ ਵੇਖ, ਉਹਨਾਂ ਛੇਕਾਂ ਵਿੱਚ ਤੈਨੂੰ ਹਰ ਇੱਕ ਛੇਕ ਵਿੱਚੋਂ ਭਿਆਨਕ ਅੱਖਾਂ ਵਿਖਾਈ ਦੇਣਗੀਆਂ। ਇਹ ਅੱਖਾਂ ਲਾਵੇ ਦੀਆਂ ਭਰੀਆਂ ਹੋਈਆਂ ਨੇ। ਜੇ ਮੈਂ ਤੇਰੇ ਕੋਲ ਬਹਿ ਜਾਵਾਂ, ਤੇਰੇ ਕੋਲ, ਇਹਨਾਂ ਦੇ ਤੀਰ ਹੁਣ ਮੇਰੇ ਰੰਗਾਂ ਦੇ ਪਿਆਲੇ ਮੂਧੇ ਕਰ ਦੇਣਗੇ। ਮੇਰੇ ਸਾਜ਼ ਦੀਆਂ ਤਾਰਾਂ ਉਖੇੜ ਦੇਣਗੇ। ਮੇਰੇ ਗੀਤਾਂ ਦੇ ਇੱਕ ਇੱਕ ਅੱਖਰ ਨੂੰ ਵਿੰਨ੍ਹ ਦੇਣਗੇ। ਤੇ ਇਹਨਾਂ ਨੂੰ ਲਾਵਾਂ ਲਾਵਾਂ, ਪਰ ਇਹ ਲੋਕ ਤੇਰੇ ਗੀਤ ਸੁਣਦੇ ਨੇ, ਤੇਰੀਆਂ ਕਹਾਣੀਆਂ ਸੁਣਦੇ ਨੇ, ਤੇਰੇ ਚਿੱਤਰਾਂ ਨੂੰ ਵੇਖਦੇ ਨੇ। ਇੱਥੋਂ ਦੇ ਕਲਾਕਾਰ ਤੇਰੀਆਂ ਗੱਲਾਂ ਕਰ ਸਕਦੇ ਨੇ, ਪਰ ਤੇਰਾ ਮੂੰਹ ਨਹੀਂ ਦੇਖ ਸਕਦੇ, ਤੇ ਜਿਹੜਾ ਤੇਰਾ ਮੂੰਹ ਵੇਖ ਲਵੇ, ਉਸ ਮਨਸੂਰ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ। ਤੂੰ ਹੁਣ ਚਲੀ ਜਾ, ਕੋਈ ਵੇਖ ਲਵੇਗਾ ਮੇਰੇ ਸੁਪਨਿਆਂ ਨੂੰ, ਤੇ ਸਿਵਾ ਮੇਰੇ ਕੋਲ ਕੋਈ ਥਾਂ ਨਹੀਂ ਹੈ ਜਿੱਥੇ ਮੈਂ ਤੈਨੂੰ ਬਿਠਾ ਸਕਾਂ। ਮੈਂ ਤੇਰੇ ਲਈ ਇੱਕ ਸੁਗਾਤ ਲੈ ਕੇ ਆਈ ਹਾਂ। ਉਹ ਵੀ ਮੈਂ ਉਸੇ ਟਾਈਮ ਲਵਾਂਗੀ। ਜ਼ਰੂਰ ਆਵੀਂ। ਮੈਂ ਸੁੱਤੇ ਬਹਿਸ਼ਤੋਂ ਉਸਰਾਂਗੀ ਤੇ ਤੂੰ ਆਵੀਂ ਜ਼ਿੰਦਗੀ। ਮੈਂ ਤੇਰੀਆਂ ਸੁਗਾਤਾਂ ਨਾਲ ਆਪਣੇ ਸਵਰਗਾਂ ਨੂੰ ਸਜਾਵਾਂਗੀ। ਤੂੰ ਜ਼ਰੂਰ ਆਵੀਂ ਤੇ ਫਿਰ ਸਵੇਰ ਉੱਠ ਕੇ ਮੈਂ ਤੇਰੇ ਪਿਆਰ ਦਾ ਨਗਮਾ ਲਿਖਾਂਗੀ, ਤੇਰੇ ਰੂਪ ਦਾ ਚਿੱਤਰ ਬਣਾਵਾਂਗੀ, ਤੇਰੀ ਸੁੰਦਰਤਾ ਦਾ ਗੀਤ ਗਾਵਾਂਗੀ। ਪਰ ਹੁਣ ਤੂੰ ਚਲੀ ਜਾ, ਕੋਈ ਵੇਖ ਲਵੇਗਾ। ਤੇ ਕੁੜੀ ਨੇ ਜ਼ਿੰਦਗੀ ਵਾਲੇ ਪਾਸੇ ਪਿੱਠ ਕਰ ਲਈ ਤੇ ਚੁੱਪ ਕਰਕੇ ਬੈਠ ਗਈ। ਅੰਮ੍ਰਿਤਾ ਪ੍ਰੀਤਮ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੁਣਨ ਲਈ, ਅੰਤ ਤੱਕ ਸੁਣਨ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।